ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਮੋਰਾ ਦਾ ਤੋਹਫਾ ਲੈ ਕੇ ਆਂਦਾ ਜੀ। ਗਿਣਤੀ ਤੁਸੀਂ ਪਸ਼ੂਆਂ ਦੀ ਬਾਈ ਕੋਲ ਦੇਖ ਸਕਦੇ ਹੋ, ਜ਼ਿਆਦਾਤਰ ਵਹਿੜਾਂ ਨੇ ਤੇ ਇੱਕ ਝੋਟੀ ਆ। ਥੋੜੀ ਜਿਹੀ ਬਾਈ ਕਹਿੰਦਾ ਜਗ੍ਹਾ ਦੀ ਦਿੱਕਤ ਆ, ਤਾਂ ਕਰਕੇ ਆਪਾਂ ਝੋਟੀ ਸੇਲ ਕਰ ਦੇਣੀ ਆ ਜੀ। ਤੁਸੀਂ ਚੰਗੀ ਬਰੀਡ ਤੇ ਕੰਮ ਕਰਨਾ ਵੀਰੇ ਤਾਂ ਤੁਹਾਡੇ ਵਾਸਤੇ ਇੱਕ ਮੌਕਾ ਕਹਿ ਸਕਦੇ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤੁਹਾਨੂੰ ਨਗ ਪਸੰਦ ਆਊਗਾ ਕਿ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਦਾਰਾ ਬਰਾੜ, ਪਿੰਡ ਬਰਗਾੜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਫੋਨ ਨੰਬਰ ਨੱਬੇ ਚਾਰ ਪੰਦਰਾਂ ਵੀਹ ਜ਼ੀਰੋ ਉਣੰਜਾ।
ਠੀਕ ਆ ਬਾਈ, ਥੋੜੀ ਜਗ੍ਹਾ ਦੀ ਦਿੱਕਤ ਆ ਜੀ ਫਿਰ?
ਹਾਂਜੀ ਹਾਂਜੀ, ਉਹ ਫਿਰ ਕੋਠੀ ਪਾਉਣ ਲੱਗਣਾ ਨਾ।
ਠੀਕ ਆ।
ਹਾਂਜੀ, ਉਰੇ ਨੂੰ ਕਰਨੇ ਥੋੜੇ ਪਸ਼ੂ ਜੀ।
ਠੀਕ ਆ, ਤਾਂ ਕਰਕੇ ਨਗ ਸੇਲ ਕਰਨਾ।
ਹਾਂਜੀ ਹਾਂਜੀ।
ਦੰਦੋਂ ਕਿਵੇਂ ਆ ਬਾਈ ਬੱਚਾ ਇਹ?
ਦੰਦੋਂ ਹੀ ਦੋ ਦੰਦ ਹਜੇ ਪੂਰੇ ਨਹੀਂ ਕੀਤੇ ਜੀ।
ਸਟਾਰਟ ਕੀਤੇ ਆ, ਜਾਨੀ ਦੋਂਦੀ ਕਹਿ ਨਹੀਂ ਸਕਦੇ, ਚਾਹੇ ਕੋਈ ਵੀਰ ਦੋਂਦੀ ਮੰਨ ਕੇ ਆ ਜੇ।
ਹਾਂ, ਸਟਾਰਟ ਕੀਤੇ। ਹਾਂਜੀ ਹਾਂਜੀ।
ਠੀਕ ਆ, ਏਆਈ ਵਗੈਰਾ ਤਾਂ ਨਹੀਂ ਹੋਈ ਬਾਈ ਇਹਦੀ?
ਨਹੀਂ ਬਾਈ, ਹੀਟ ਕੱਢੀ ਸੀ ਇਹਨੇ, ਮਿਸ ਕਰਾਤੀ ਆ ਪਹਿਲੀ ਹੀਟ ਆਪਾਂ।
ਮੈਸ ਕਰਾਤੀ ਪਹਿਲੀ ਹੀਟ, ਕਿਉਂਕਿ ਪਹਿਲੀ ਹੀਟ ਪਸ਼ੂ ਸਹੀ ਨਹੀਂ ਨਾ ਕੱਢਦਾ, ਜ਼ਿਆਦਾਤਰ ਡਾਕਟਰ ਸਾਹਿਬਾਨ ਨਹੀਂ ਭਰਦੇ।
ਹਾਂਜੀ ਹਾਂਜੀ।
ਠੀਕ ਆ, ਪਹਿਲੀ ਹੀਟ ਤੇ। ਮਾਂ ਦਾ ਦੁੱਧ ਬਾਈ ਕਿੰਨਾ ਕੁ ਹੈ?
ਮਾਂ ਦਾ ਸੀਗਾ ਸੋਲਾਂ ਸਤਾਰਾਂ ਕਿਲੋ ਦਾ ਜੀ।
ਸੋਲਾਂ ਸਤਾਰਾਂ ਕਿਲੋ। ਫੋਟ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਨਹੀਂ ਨਹੀਂ, ਥਣਾ ਹੀ ਪੂਰੀ ਸਾਫ ਆ ਵਧੀਆ।
ਪਹਿਲਾਂ ਆਪਾਂ ਝੋਲੀ ਦਿਖਾ ਦਈਏ ਬਈ, ਮਾੜਾ ਜਿਹਾ ਮੂਹਰੇ ਖੜ ਜਾਓ, ਉਦੋਂ ਬਾਅਦ ਆਪਾਂ ਤੋਰ ਕੇ ਦਿਖਾਵਾਂਗੇ ਜੀ। ਲਓ ਝੋਲੀ ਕਰ ਸਕਦੇ ਜੀ ਤੁਸੀਂ ਚੈੱਕ, ਐਨ ਸੋਹਣੀ ਝੋਲੀ ਪਿਆ, ਕੱਲਾ ਕੱਲਾ ਥਣ। ਤੋਰ ਕੇ ਦਿਖਾ ਦਿਓ ਵੀਰੇ। ਗੋਲ ਰਿੰਗ ਵਾਲਾ ਸਿੰਗ ਆ, ਵਜਨ ਵਜੂਦ ਪੂਰਾ ਚੰਗਾ। ਇੱਕ ਹੀਟ ਬਾਈ ਕਹਿੰਦਾ ਆਪਾਂ ਮੈਸ ਕਰਵਾਤੀ ਆ ਜੀ।
ਆ ਜਾ ਪੁੱਤ, ਆ ਜਾ ਆ ਜਾ ਆ ਜਾ ਵੀਰੇ।
ਏਆਈ ਦੇ ਬਿਲਕੁਲ ਕਾਬਲ ਆ। ਜੇ ਆਪਾਂ ਵਜਨ ਦੀ ਗੱਲ ਕਰੀਏ ਤਾਂ ਵੀਰੇ ਏਆਈ ਦੇ ਕਾਬਲ ਵਜਨ ਆ ਪੂਰਾ। ਪਿੱਠ ਪੂੜੇ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ, ਸ਼ੌਕੀਨ ਝੋਟੀਆਂ 'ਚ ਆਪਾਂ ਇਹਨੂੰ ਗਿਣ ਸਕਦੇ ਆ ਜੀ। ਪਿਓਰ ਮੋਰਾ ਦਾ ਤੋਹਫਾ, ਚੌੜਾ ਪਿੱਠ ਪੂੜਾ ਜੀ। ਕਰਮ ਵਾਲੀ ਜਿੱਦੇ ਤਿਆਰ ਹੋਈ ਤੁਹਾਨੂੰ ਵੀ ਪਤਾ ਵੀਰੇ ਕੀ ਚੀਜ਼ ਬਣ ਕੇ ਤਿਆਰ ਹੋਊ, ਕਿਉਂਕਿ ਜਿਹੜੀਆਂ ਬਰੀਕੀਆਂ ਨੇ ਝੋਟੀ 'ਚ ਉਹ ਬਹੁਤ ਜ਼ਿਆਦਾ ਨੇ। ਪਿੱਠ ਪੂੜੇ ਦੀ ਚੌੜਾਈ ਅੱਜ ਵੀ ਬਹੁਤ ਚੰਗੀ ਆ, ਝੋਲੀ ਪੂਰੀ ਟੌਪ ਦੀ ਆ, ਢਿੱਲੀ ਝੋਲੀ ਆ, ਕੋਈ ਆਏ ਨਹੀਂਗਾ ਬਈ ਥਣ ਜੁੜਦਾ ਭਿੜਦਾ ਹੋਊਗਾ, ਕੱਲਾ ਕੱਲਾ ਸੋਹਣੇ ਸਾਈਜ਼ ਦਾ ਥਣ ਆ। ਬਾਕੀ ਰਿੰਗ ਵਾਲਾ ਸਿੰਗ ਆ ਜੀ। ਸੰਭੀ ਪਲੀ ਤੁਹਾਡੇ ਸਾਹਮਣੇ ਆ ਬਈ, ਇਹ ਨਹੀਂ ਸੇਵਾ ਹੈ ਨੀ ਗੀ, ਫੁੱਲ ਸੇਵਾ ਮਾਲਕਾਂ ਦੀ ਵੀਰੇ, ਨਿੱਗਰ ਨਰੋਈ ਆ। ਬਾਕੀ ਤੁਸੀਂ ਆਪਦਾ ਜਾਂਦੀ ਦਾ ਏਆਈ ਕਰਾ ਸਕਦੇ, ਚੰਗਾ ਮਾੜਾ ਸੀਮਨ ਜਿਹੋ ਜਿਹਾ ਮਰਜ਼ੀ ਲਵਾ ਲਿਓ, ਜਾਣੀ ਜਿਹੜੇ ਬੱਚੇ ਆ ਉਹ ਟੌਪ ਦੇ ਪਾ ਦੂਗੀ ਬਈ।
ਇਹ ਨਾ ਬਾਈ ਤਾਂ ਨਹੀਂ ਕਰਾਈ ਆਪਾਂ, ਇਹ ਅਗਲਾ ਜੀ ਮਨਪਸੰਦ ਟੀਕਾ ਭਰਾ ਸਕਦਾ ਜਿਹੜਾ ਮਰਜ਼ੀ, ਕਿਸੇ ਨੇ ਕੋਈ ਭਰਾਉਣਾ ਕਿਸੇ ਕਿਸੇ ਚੰਗੇ ਬੁੱਲ ਦਾ।
ਹਾਂਜੀ, ਮਨਪਸੰਦ ਦਾ ਭਰਾ ਸਕਦਾ, ਸਹੀ ਗੱਲ ਹੈ। ਹੂੰ, ਕਿਉਂਕਿ ਕਿਸੇ ਦਾ ਇੰਟਰਸਟ ਕਿੱਧਰਲੇ ਪਾਸੇ ਹੁੰਦਾਗਾ।
ਹਾਂਜੀ ਹਾਂਜੀ
ਮੰਨ ਲਓ ਚੰਗਾ ਸੀਮਨ ਲੱਗ ਜੇ ਹਨਾ ਬਈ, ਬੱਚੇ ਜਾਣੀ ਨਸਲ ਸੁਧਾਰ ਵਾਲੇ ਪਾਸੇ ਆਪਾਂ ਨੂੰ ਲਿਜਾ ਸਕਦੇ ਆ।
ਹਾਂਜੀ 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 ਹਾਂਜੀ।
ਤੇ ਬਈ ਇਹਦੀ ਕੀਮਤ ਜਾਇਜ਼ ਜੀ ਕੀ ਰਹਿਣ ਵਾਲੀ ਹੈ ਜੀ?
ਕੀਮਤ ਤੇ ਬਵੰਜਾ ਹਜ਼ਾਰ ਰੁਪਇਆ ਜੀ।
ਹੋ ਜੂ ਮਾੜਾ ਮੋਟਾ ਜੀ?
ਹਾਂ ਜੀ, ਥੋੜਾ ਘਣਾ ਮਾਨਤਾਨ ਕਰਦਾ।
ਠੀਕ ਆ, ਬਿਲਕੁਲ ਜਾਇਜ਼ ਕੀਮਤ ਆ ਜੀ, ਬਵੰਜਾ ਹਜ਼ਾਰ ਰੁਪਇਆ ਝੋਟੀ ਦੀ ਕੀਮਤ ਆ। ਵਿੱਚੋਂ ਥੋੜਾ ਘਣਾ ਮਾਣ ਤਾਣ ਵੀ ਬਾਈ ਕਹਿੰਦਾ ਆਪਾਂ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।